ਅਸੀਂ ਆਏ ਜੀ, ਅਸੀਂ ਫਾਇਰ ਬ੍ਰਿਗੇਡ ਨੂੰ ਸਭ ਤੋਂ ਪਹਿਲਾਂ ਫੋਨ ਕੀਤਾ। ਫਾਇਰ ਬ੍ਰਿਗੇਡ ਨੇ ਆ ਕੇ ਜੀ ਇੱਥੇ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ। 2.5 ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਜੀ। ਦੇਖਿਆ ਜੀ, ਸਾਰਾ ਮੇਰਾ ਇੱਥੇ ਸਾਰਾ ਹੀ ਟੋਟਲੀ ਸਮਾਨ ਜਿਹੜਾ ਪਿਆ ਸੀ ਸਾਰੇ ਫੁੱਕ ਗਿਆ, ਕੈਮੀਕਲ ਜੀ, ਰਾਅ ਮਟੀਰੀਅਲ ਸਾਰਾ ਸਾਰਾ ਕੁਝ ਫੁੱਕ ਗਿਆ ਜੀ।
ਕੀ ਚੀਜ਼ ਬਣਦੀ ਹੈ ਜੀ ਉਰੇ?
ਇੱਥੇ ਜੀ ਰਬੜ ਪਾਰਟ ਬਣਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਵੀਰ ਜੀ ਹੁਣ ਕੀ ਕਹਿ ਦਈਏ ਜੀ, ਅਣਮਿੱਥੇ ਹੀ ਮਾਲ ਸੀਗਾ ਜੀ। ਮੈਂ ਲਗਾਉਂਦਾ ਜੀ ਵੀ 50 ਦੇ ਕਰੀਬ ਹੋਊਗਾ ਜੀ, 50 ਲੱਖ ਦੇ ਕਰੀਬ ਹੋਊਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਕਾਹਦੀ ਕਰਨੀ ਹੈ ਜੀ, ਸਾਡਾ ਤਾਂ ਬਸ ਉਹੀ ਹੈ ਜੀ, ਜਿਹੜਾ ਜਿੱਦਾਂ ਮੇਰਾ ਰਾਅ ਮਟੀਰੀਅਲ ਪਿਆ ਸੀ ਮੈਨੂੰ ਵਾਪਸ ਮਿਲ ਜਾਵੇ, ਹੋਰ ਕੀ ਮੈਂ ਤਾਂ ਮੰਗ ਕਰਨੀ ਹੈ।
ਇਹਦੀ ਫੈਕਟਰੀ ਦੀ ਇੰਸ਼ੋਰੈਂਸ ਵਗੈਰਾ ਵੀ ਕਰਾਈ ਹੋਈ?
ਬਿਲਕੁਲ ਹੈ ਜੀ।
ਤੇ ਤੁਹਾਨੂੰ ਲੱਗਦਾ
ਕੀ ਲੱਗਦਾ ਕਿ ਕੀ ਚੀਜ਼ ਬਣਦੀ ਸੀ ਉਰੇ, ਪਲਾਸਟਿਕ ਦੀ ਜਾਂ ਰਬੜ ਦੀ?
ਰਬੜ ਦੀ ਚੀਜ਼ ਬਣਦੀ ਸੀ ਜੀ, ਕੰਬਾਈਨ ਦਾ ਸਪੇਅਰ ਪਾਰਟ ਬਣਦਾ ਸੀਗਾ ਜੀ।
ਹਾਂਜੀ, ਕੀ ਬਣਦਾ ਸੀ?
ਕੰਬਾਈਨ ਦਾ ਸਪੇਅਰ ਪਾਰਟ ਬਣਦਾ ਸੀ।
ਠੀਕ ਹੈ, ਤੇ ਉਹ ਬਾਹਰ ਵੀ ਜਾਂਦਾ ਸੀ ਕਿ ਲੋਕਲ ਵਿਕਦਾ ਸੀ ਆਪਣਾ?
ਹਾਂਜੀ। ਨਹੀਂ, ਬਾਹਰ ਹੀ ਜਾਂਦਾ ਸੀ ਜੀ ਮੇਰਾ, ਲੁਧਿਆਣੇ ਜਾਂਦਾ ਸੀ।
ਅੱਛਾ, ਠੀਕ ਹੈ।
ਹਾਂਜੀ।